ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਹਰਜਿੰਦਰ ਕੌਰ। ਅੱਜ ਇੱਕ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਵੱਲੋਂ ਗੁੜੀਆ ਸਵਾਲਾ ਨਜ਼ਦੀਕ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਦਫ਼ਤਰ ਵਿਖੇ ਲਗਾਇਆ ਗਿਆ, ਜਿਸ ਦੀ ਸੇਵਾ ਸੰਸਥਾ ਦੇ ਸਾਰੇ ਮੈਂਬਰ ਬੜੀ ਸ਼ਰਧਾ ਪੂਰਵਕ ਕਰ ਰਹੇ ਸਨ। ਸਭ ਤੋਂ ਪਹਿਲਾਂ ਸੇਵਾਦਾਰਾਂ ਨੇ ਪੰਡਤਾਂ ਨੂੰ ਨਾਲ ਲੈ ਕੇ ਹਵਨ ਜੱਗ ਕੀਤਾ, ਫਿਰ ਕੜਾਹ ਪ੍ਰਸ਼ਾਦ ਵੰਡ ਕੇ ਵਿਸ਼ਾਲ ਲੰਗਰ ਲਗਾਇਆ। ਦੂਰੋਂ ਦੂਰੋਂ ਸੰਗਤਾਂ ਆ ਕੇ ਲੰਗਰ ਛਕ ਕੇ ਭੋਲੇ ਸ਼ੰਕਰ ਦੀ ਜੈ ਜੈਕਾਰ ਕਰ ਰਹੇ ਸਨ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਇਹ ਸੰਸਥਾ ਅਮਰਨਾਥ ਯਾਤਰਾ ਦੌਰਾਨ ਇੱਕ ਬਹੁਤ ਹੀ ਵੱਡਾ ਲੰਗਰ ਬਾਲਟਾਲ ਵਿਖੇ ਲਗਾਉਂਦੀ ਹੈ। ਇਹ ਲੰਗਰ ਦਿਨ ਦੁੱਗਣੀ ਤੇ ਰਾਤ ਚੌਗਣੀ ਕ- ਤਰੱਕੀ ਕਰ ਰਿਹਾ ਹੈ। ਇਸ ਲੰਗਰ ਦੇ ਸੇਵਾਦਾਰ ਤਨ ਮਨ ਤੇ ਤਨ ਨਾਲ ਸੇਵਾ ਕਰਦੇ ਹਨ। ਆਓ ਇਲਾਕੇ ਨਿਵਾਸੀ ਰਲ ਕੇ ਇਸ ਲੰਗਰ ਦੀ ਸੇਵਾ ਕਰੀਏ ਤੇ ਆਪਣਾ ਯੋਗਦਾਨ ਇਸ ਲੰਗਰ ਤੱਕ ਪੁਜਾਈਏ ਤਾਂ ਕਿ ਸਾਡੇ ਵੀ ਲੇਖਾਂ ਦਾ ਹਿਸਾਬ ਇਸ ਕਲਯੁਗ ਵਿੱਚ ਹੀ ਪੂਰਾ ਕਰ ਲਈਏ। ਭੋਲੇ ਸ਼ੰਕਰ ਦੀ ਸੇਵਾ ਕਰਨ ਵਾਲੇ ਇਸ ਕਲਯੁਗ ਵਿੱਚੋਂ ਹੀ ਤਰ ਜਾਂਦੇ ਹਨ। ਮੌਕੇ ਤੇ ਸੇਵਾ ਕਰਦੇ ਹੋਏ ਵਿਜੇ ਕੁਮਾਰ ਸਰਪ੍ਰਸਤ, ਪ੍ਰਧਾਨ ਸੁਸ਼ੀਲ ਕੁਮਾਰ, ਮਾਸਟਰ ਰਕੇਸ਼ ਕੁਮਾਰ, ਚੰਦਰਸ਼ੇਖਰ, ਅਮਨ ਠਾਕੁਰ, ਗੋਲਡੀ ਮਾਨਾ, ਅਜੇ ਕੁਮਾਰ ਗੋਰਾ, ਨਕੁਲ ਮਹਾਜਨ, ਨਿਸ਼ਾਨ ਸਿੰਘ, ਨਰੇਸ਼ ਕੁਮਾਰ ਕਾਲਾ, ਅਸ਼ਵਨੀ ਹਲਵਾਈ ਤੇ ਹੋਰ ਬਹੁਤ ਸਾਰੇ ਸ਼ਿਵ ਭਗਤ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਸਿੰਘ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਆਓ ਅੱਜ ਲੈ ਕੇ ਚੱਲੀਏ ਤੁਹਾਨੂੰ ਮੁਕੇਰੀਆਂ ਦੇ ਗੁੜੀਆ ਸ਼ਿਵਾਲਾ ਦੇ ਨਜ਼ਦੀਕ ਭੋਲੇ ਸ਼ੰਕਰ ਦੇ ਦਫ਼ਤਰ ਵਿਖੇ। ਉੱਥੇ ਤੁਹਾਨੂੰ ਭੋਲੇ ਸ਼ੰਕਰ ਦੇ ਦੋ ਤਿੰਨ ਸੇਵਕਾਂ ਨਾਲ ਰੂਬਰੂ ਕਰਾਉਂਦੇ ਹਾਂ ਔਰ ਇਸ ਲੰਗਰ ਦੇ ਸੰਬੰਧ ਵਿੱਚ ਉਹਨਾਂ ਤੋਂ ਦੋ ਲਫ਼ਜ਼ ਸੁਣਦੇ ਹਾਂ। ਜੀ ਪ੍ਰਧਾਨ ਜੀ।
ਹਾਂਜੀ, ਜੈ ਸ਼ੰਕਰ ਜੀ। ਅੱਜ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਦੇ ਮੁੱਖ ਦਫ਼ਤਰ ਦੇ ਵਿੱਚ ਮਹਾਸ਼ਿਵਰਾਤਰੀ ਦਾ ਲੰਗਰ ਜੋ ਲਗਾਇਆ ਜਾ ਰਿਹਾ ਹੈ ਔਰ ਇਹ ਜੋ ਸਾਡੀ ਸੰਸਥਾ ਆ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ, ਇਹ ਸ਼੍ਰੀ ਅਮਰਨਾਥ ਬਾਲਟਾਲ ਦੇ ਵਿੱਚ ਤਿੰਨ ਨੰਬਰ ਲੰਗਰ ਹੈ ਜੋ ਉਹ ਯਾਤਰੀਆਂ ਦੇ ਲਈ ਲਗਾਇਆ ਜਾਂਦਾ ਹੈ, ਜਿੱਥੇ ਯਾਤਰੀਆਂ ਦੀ ਹਰ ਸੁੱਖ ਸੁਵਿਧਾ, ਜਿੱਥੇ ਉਹਨਾਂ ਨੂੰ ਖਾਣੇ ਤੋਂ ਲੈ ਕੇ ਰਹਿਣ ਤੱਕ ਦੀ ਸੁਵਿਧਾ ਜਿਹੜੀ ਉਹ ਦਿੱਤੀ ਜਾਂਦੀ ਹੈ। ਤੋਂ ਇਸ ਵਾਰ ਯਾਤਰਾ ਜਿਹੜੀ ਆ ਉਹ ਤਿੰਨ ਜੁਲਾਈ ਨੂੰ ਸ਼ੁਰੂ ਹੋ ਰਹੀ ਹੈ ਤੇ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਮੈਡੀਕਲ ਕਰਾ ਕੇ, ਆਪਣੀ ਰਜਿਸਟ੍ਰੇਸ਼ਨ ਕਰਾ ਕੇ ਵੱਧ ਤੋਂ ਵੱਧ ਜਿਹੜੀ ਸੰਗਤ ਹੈ ਉਹ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਜਿਹੜਾ ਉੱਥੇ ਲੰਗਰ ਲਗਾਇਆ ਜਾਂਦਾ ਹੈ ਬਾਲਟਾਲ ਵਿਖੇ, ਉੱਥੇ ਪਹੁੰਚੋ ਤੇ ਭੋਲੇ ਬਾਬਾ ਦੇ ਦਰਸ਼ਨ ਕਰੋ ਜੀ। ਜੈ ਸ਼ੰਕਰ ਜੀ।
ਇਸ ਲੰਗਰ ਦੇ ਮੁਖੀ ਡਾਕਟਰ ਸਾਹਿਬ ਨਾਲ ਉਹਨਾਂ ਤੋਂ ਵੀ ਦੋ ਲਫ਼ਜ਼ ਸੁਣੀਏ ਜੀ। ਡਾਕਟਰ ਸਾਹਿਬ।
ਜੈ ਸ਼ੰਕਰ। ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਲੰਗਰ ਇਸ ਵਾਰ ਵੀ ਇੱਥੇ ਮੁਕੇਰੀਆਂ ਦੇ ਵਿੱਚ ਹੈੱਡ ਆਫਿਸ ਮੁਕੇਰੀਆਂ ਬਾਬਾ ਬਰਫਾਨੀ ਦੇ ਦਫ਼ਤਰ ਵਿੱਚ ਕਰਾਇਆ ਜਾ ਰਿਹਾ। ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਸ਼੍ਰੀ ਅਮਰਨਾਥ ਦੇ ਵਿੱਚ ਲੰਗਰ ਲਗਾਉਂਦੀ ਆ। ਬਹੁਤ ਸਾਲਾਂ ਤੋਂ ਇਹ ਲੰਗਰ ਚੱਲ ਰਿਹਾ। ਯਾਤਰੀਆਂ ਦੀ ਸੁੱਖ ਸੁਵਿਧਾ ਦਾ ਖਿਆਲ ਰੱਖਦੇ ਹੋਏ ਅਸੀਂ ਹਰ ਤਰ੍ਹਾਂ ਦੇ ਅਰੇਂਜਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਨ ਮਨ ਧਨ ਦੇ ਨਾਲ। ਸੰਗਤ ਦਾ ਬਹੁਤ ਸਾਰਾ ਸਹਿਯੋਗ ਪਿਛਲੇ ਸਾਲਾਂ ਤੋਂ ਸਾਨੂੰ ਰਿਹਾ ਆ ਤੇ ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਵੀ ਸੰਗਤ ਸਾਨੂੰ ਸਹਿਯੋਗ ਕਰਦੀ ਰਹੇਗੀ। ਯਾਤਰੀਆਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪਣੇ medical card, Aadhaar card, registration ਨਾਲ ਲੈ ਕੇ ਚੱਲਣ, ਕੁਝ ਗਰਮ ਕੱਪੜੇ ਨਾਲ ਲੈ ਕੇ ਚੱਲਣ ਉਸ ਦੇ ਮੁਤਾਬਕ, ਤਾਂ ਕਿ ਤੁਹਾਨੂੰ ਉੱਥੇ ਤੰਗੀ ਨਾ ਕੋਈ ਆਵੇ। ਬਾਕੀ ਲੰਗਰ ਤੁਹਾਡੀ ਸੇਵਾ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਲਈ ਤਿਆਰ ਹੈ। ਅਸੀਂ ਬਾਬਾ ਬਰਫਾਨੀ ਵੱਲੋਂ Hoshiarpur Focus ਪ੍ਰੈਸ ਦਾ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸ਼ਿਵਰਾਤਰੀ ਦੇ ਲੰਗਰ ਨੂੰ ਬਾਬਾ ਭੋਲੇਨਾਥ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਆ। ਪਿਛਲੇ ਲਗਾਤਾਰ ਸਮੇਂ ਤੋਂ ਇਹ ਸਹਿਯੋਗ ਦਿੰਦੇ ਆਏ ਆ ਤੇ ਅਸੀਂ ਉਮੀਦ ਕਰਦੇ ਹਾਂ ਇਹ ਚੈਨਲ ਚੜ੍ਹਦੀ ਕਲਾ ਰਵੇ।
ਧੰਨਵਾਦ ਪ੍ਰਧਾਨ ਜੀ।
ਨਮਾ ਪਾਰਵਤੇ ਪਤੇ, ਹਰ ਹਰ ਮਹਾਦੇਵ ਸ਼ੰਭੂ। ਹਾਂਜੀ, ਅੱਜ ਦੇ ਸ਼ਿਵਰਾਤਰੀ ਦੇ ਲੰਗਰ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਮੈਨੂੰ ਦਸ ਤੋਂ ਬਾਰਾਂ ਸਾਲ ਹੋ ਗਏ ਆ, ਮੈਂ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਦੇ ਨਾਲ ਅਸੀਂ ਜੁੜੇ ਹੋਏ ਹਾਂ। ਇੱਥੇ ਮਾਤਰੀ ਸ਼ਕਤੀ ਦੀ ਬਹੁਤ ਇੱਜ਼ਤ ਸਤਿਕਾਰ ਕੀਤਾ ਜਾਂਦਾ ਹੈ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਹੋਰ ਮਾਤਰੀ ਸ਼ਕਤੀ ਇੱਥੇ ਵਧੇ ਤੇ ਇਹ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਹੋਰ ਤੋਂ ਜ਼ਿਆਦਾ ਪ੍ਰਫੁੱਲਿਤ ਹੋਏ ਜੀ। ਬੋਲੀਏ ਸ਼ੰਕਰ ਭਗਵਾਨ ਕੀ ਜੈ।